ਜਮਰੌਦ ਦਾ ਕਿਲ੍ਹਾ ਬਚਾਉਣ ਦੀ ਖਾਤਰ ਹਰੀ ਸਿੰਘ ਨਲੂਏ ਨੇ ਆਪਣੀ ਸ਼ਹਾਦਤ ਦਿੱਤੀ ਸੀ।
ਹੂੰ ਹੂੰ ਜੀ।
ਉਸ ਦਾ ਘਾਟਾ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਗਵਾ ਕੇ ਅੱਜ ਤੱਕ ਸਾਨੂੰ ਸਿੱਖ ਰਾਜ ਨਹੀਂ ਮਿਲਿਆ।
ਹੂੰ
ਜਦੋਂ ਬੱਬੂ ਧਰਨੇ ਤੇ ਸੀ ਨਾ, ਦਿੱਲੀ ਬੋਲਦਾ ਸੀ, ਤਾਂ ਉਸ ਨੂੰ ਹਰੈਸਮੈਂਟ ਬਹੁਤ ਕੀਤਾ ਸੀ।
ਹੂੰ ਹੂੰ ਹੂੰ
ਜੇ ਉਹ ਤਾਂ ਚੱਲ ਬੰਦਾ ਸਿਰੜੀ ਹੈਗਾ, ਕੱਟ ਗਿਆ, ਠੀਕ ਆ, ਪਰ ਜਿਹੜੇ ਆਮ ਛੋਟੇ ਹੁੰਦੇ ਹੈਗੇ ਉਹ ਡਰਦੇ ਹੁੰਦੇ ਆ ਵੀ ਸਰਕਾਰ ਦਾ ਪਤਾ ਕੋਈ ਨਹੀਂ।
ਹੂੰ ਹੂੰ ਹੂੰ
ਇੱਕ ਭਗਵੰਤ ਹੈ, ਭਗਵੰਤ ਦਾ ਕਲਾਕਾਰੀ ਪੱਖੋਂ ਵੀ ਇੱਕ ਗਰੋਥ ਆ।
ਹੂੰ ਅੱਛਾ।
ਉਸ ਗਰੋਥ ਹੋਣ ਦੇ ਬਾਵਜੂਦ ਵੀ ਅਗਲਾ ਕਹਿੰਦਾ ਯਾਰ ਇਹਦਾ ਪਤਾ ਨਹੀਂ ਵੀ ਕੀ ਕਰੇ, ਭਾਨੇ ਨਾਲ ਕੀ ਕੀਤਾ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨਾਲ, ਲੱਖੇ ਵਰਗਿਆਂ ਨਾਲ ਕੀ ਕੀਤਾ, ਠੀਕ ਹੈ, ਸਾਰਿਆਂ ਨਾਲ ਹੀ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਵੀ ਅਸੀਂ ਇਕੱਲੇ ਗਾਣੇ ਗਾਈ ਜਾਂਦੇ ਹਾਂ, ਅਸੀਂ ਜਿਹੜਾ ਘਾਟਾ ਪਹਿਲਾਂ ਸਿਹਾ ਦੂਸਰੀ ਵਾਰ ਸਹਿਣ ਦੀ ਵਾਰੀ ਆ ਗਈ। ਰਣਜੀਤ ਬਾਵੇ ਨੇ ਨਾ ਫਿਲਮ ਨੂੰ ਇੱਕ ਨੂੰ ਇਗਨੋਰ ਕਰਤਾ ਸੀ, ਅਜੇ ਦੇਵਗਨ ਦੀ ਮੂਵੀ ਨੂੰ, ਵੀ ਮੈਂ ਨਹੀਂ ਕਰਨੀ, ਪਰ ਐਮੀ ਨੇ ਉਹ ਕੰਮ ਕੀਤਾ ਸੀ ਉਸ ਮੂਵੀ ਦਾ।
ਹੂੰ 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 ਹੂੰ
ਕਿਉਂ ਕੀਤਾ? ਇਕੱਲੇ ਪੈਸੇ ਦੀ ਦੌੜ ਹੀ ਹੈ।
ਹੂੰ
ਪੈਸੇ ਤਾਂ ਯਾਰ ਕੰਜਰਾਂ ਕੋਲੇ ਬਥੇਰੇ ਆ, ਦਿੱਲੀ ਜੀਬੀ ਰੋਡ ਤੇ ਜਾ ਵੜੋ, ਬਥੇਰੇ ਪੈਸੇ ਮਿਲ ਜਾਣਗੇ, ਇਨਸਾਨੀਅਤ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਠੀਕ ਆ ਜੀ।
ਆ ਪੰਜਾਬ ਦੀ ਗੱਲ ਕਰ ਲਈਏ, ਹਰ ਉਹ ਪੰਜਾਬੀ ਜਿਹੜਾ ਖੇਤੀ ਨਾਲ ਜੁੜਿਆ ਹੋਇਆ ਉਹ ਇਸ ਧਰਨੇ ਤੇ ਦਿਖਾਈ ਕਿਉਂ ਨਹੀਂ ਦੇ ਰਿਹਾ? ਖਾਸ ਕਰਕੇ ਕਲਾਕਾਰ ਜਿਹੜੇ ਪੰਜਾਬ ਪੰਜਾਬ ਗਾਉਂਦੇ ਆ, ਜਿਹੜੇ ਕਹਿੰਦੇ ਆ ਉਹ ਪੰਜਾਬੀ ਆ ਗਏ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਉਹ ਅੱਜ ਧਰਨਿਆਂ ਤੇ ਕਿਉਂ ਨਹੀਂ ਨਜ਼ਰ ਆ ਰਹੇ?
ਕੱਲ੍ਹ ਦਾ ਇਕੱਠ ਰੱਖਿਆ ਜੀ, ਕੱਲ੍ਹ ਨੂੰ ਆਉਣਗੇ, ਕੱਲ੍ਹ ਨੂੰ ਪੱਕਾ।
ਹੂੰ ਆਉਣਗੇ ਪੱਕਾ? ਅੱਜ ਉਨਤਾਲੀ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ, ਲੱਗਦਾ ਆ ਜਾਣਗੇ ਹੁਣ ਵੀ?
ਹਾਂਜੀ, ਆਉਣਗੇ, ਆਉਣਗੇ, ਪੱਕਾ ਆਉਣਗੇ ਕੱਲ੍ਹ ਨੂੰ।
ਹੂੰ ਜਿਹੜੇ ਜਿਹੜੇ ਪੰਜਾਬ ਦੇ ਲੋਕ ਇਹ ਸੋਚ ਕੇ ਘਰਾਂ ਦੇ ਵਿੱਚ ਬੈਠੇ ਆ ਵੀ ਕੋਈ ਗੱਲ ਨਹੀਂ ਭਾਈ, ਜੱਟਾਂ ਦਾ ਮਸਲਾ, ਕਿਸਾਨਾਂ ਦਾ ਮਸਲਾ, ਆਪਾਂ ਕੀ ਲੈਣਾ, ਉਹ ਲੋਕਾਂ ਨੂੰ ਕੀ ਕਹੋਗੇ?
ਪੰਜਾਬ ਭਰ ਦਾ ਇਕੱਠ ਕੱਲ੍ਹ ਨੂੰ ਜੀ। ਇਹ ਜਾਗਰੂਕ ਕਰਨੇ ਪੈਂਦੇ ਆ ਹੌਲੀ ਹੌਲੀ, ਹੁਣ ਸਾਰੇ ਆਉਣਗੇ, ਸਾਰੇ ਪੰਜਾਬ ਚ ਆਉਣਗੇ।
ਹੂੰ ਜੀ, ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਆ ਜਾਓ ਹੋਰ ਅੱਗੇ ਲੈ ਚੱਲਦੇ ਆ ਤੁਹਾਨੂੰ, ਇੱਧਰ ਧੂਣੀਆਂ ਸੇਕੀਆਂ ਜਾ ਰਹੀਆਂ। ਤਾਂ ਇੱਕ ਨੌਜਵਾਨ ਬਾਈ ਜੇ ਮਿਲਿਆ ਸਾਨੂੰ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ, ਸਿਹਤ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ। ਕਾਇਮ ਆ ਜਮਾਂ।
ਹਾਂ ਬਾਈ, ਇੱਕ ਪੰਜਾਬੀ ਗਾਣੇ ਤੁਸੀਂ ਸੁਣਦੇ ਹੋਵੋਗੇ, ਕਲਚਰ ਹੈ ਪੰਜਾਬੀ, ਪਰ ਜਿਹੜੇ ਪੰਜਾਬੀ ਕਲਾਕਾਰ ਪੰਜਾਬ ਦਾ ਹੀ ਖਾਂਦੇ ਆ, ਉਹ ਵੀ ਰੋਟੀ ਖਾਂਦੇ ਆ, ਪਰ ਉਹ ਇਸ ਧਰਨੇ ਤੇ ਦਿਖਾਈ ਕਿਉਂ ਨਹੀਂ ਦੇ ਰਹੇ ਜਾਂ ਆਏ ਕਿਉਂ ਨਹੀਂ? ਉਨਤਾਲੀ ਦਿਨ ਹੋ ਗਏ ਅੱਜ।
ਉਹ ਡਰਦੇ ਆ।
ਕੀ ਤੋਂ ਡਰਦੇ ਆ ਬਾਈ, ਕੀ ਲੱਗਦਾ?
ਸਰਕਾਰ ਨੇ ਜਦੋਂ ਬੱਬੂ ਧਰਨੇ ਤੇ ਸੀ ਨਾ, ਦਿੱਲੀ ਬੋਲਦਾ ਸੀ, ਤਾਂ ਉਸ ਨੂੰ ਹਰੈਸਮੈਂਟ ਬਹੁਤ ਕੀਤਾ ਸੀ।
ਹੂੰ ਹੂੰ ਹੂੰ
ਜੇ ਉਹ ਤਾਂ ਚੱਲ ਬੰਦਾ ਸਿਰੜੀ ਹੈਗਾ, ਕੱਟ ਗਿਆ, ਠੀਕ ਆ, ਪਰ ਜਿਹੜੇ ਆਮ ਛੋਟੇ ਹੁੰਦੇ ਹੈਗੇ ਉਹ ਡਰਦੇ ਹੁੰਦੇ ਆ ਵੀ ਸਰਕਾਰ ਦਾ ਪਤਾ ਕੋਈ ਨਹੀਂ।
ਹੂੰ ਹੂੰ ਹੂੰ
ਇੱਕ ਭਗਵੰਤ ਹੈ, ਭਗਵੰਤ ਦਾ ਕਲਾਕਾਰੀ ਪੱਖੋਂ ਵੀ ਇੱਕ ਗਰੋਥ ਆ।
ਹੂੰ ਅੱਛਾ।
ਉਸ ਗਰੋਥ ਹੋਣ ਦੇ ਬਾਵਜੂਦ ਵੀ ਅਗਲਾ ਕਹਿੰਦਾ ਯਾਰ ਇਹਦਾ ਪਤਾ ਨਹੀਂ ਵੀ ਕੀ ਕਰੇ, ਭਾਨੇ ਨਾਲ ਕੀ ਕੀਤਾ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨਾਲ, ਲੱਖੇ ਵਰਗਿਆਂ ਨਾਲ ਕੀ ਕੀਤਾ, ਠੀਕ ਹੈ, ਸਾਰਿਆਂ ਨਾਲ ਹੀ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੂੰ ਹਲੇ ਤੱਕ ਇਹ ਨਹੀਂ ਪਤਾ ਵੀ ਅਸੀਂ ਇਕੱਲੇ ਗਾਣੇ ਗਾਈ ਜਾਂਦੇ ਹਾਂ, ਅਸੀਂ ਜਿਹੜਾ ਘਾਟਾ ਪਹਿਲਾਂ ਸਿਹਾ ਦੂਸਰੀ ਵਾਰ ਸਹਿਣ ਦੀ ਵਾਰੀ ਆ ਗਈ।
ਹੂੰ
ਜਮਰੌਦ ਦਾ ਕਿਲ੍ਹਾ ਬਚਾਉਣ ਦੀ ਖਾਤਰ ਹਰੀ ਸਿੰਘ ਨਲੂਏ ਨੇ ਆਪਣੀ ਸ਼ਹਾਦਤ ਦਿੱਤੀ ਸੀ।
ਹੂੰ ਹੂੰ ਜੀ।
ਉਸ ਦਾ ਘਾਟਾ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਗਵਾ ਕੇ ਅੱਜ ਤੱਕ ਸਾਨੂੰ ਸਿੱਖ ਰਾਜ ਨਹੀਂ ਮਿਲਿਆ।
ਹੂੰ ਜੀ।
ਦੂਸਰੀ ਵਾਰ ਸਾਨੂੰ ਜਰਨੈਲ ਦੁਬਾਰਾ ਮਿਲੇ ਨੇ ਡੱਲੇਵਾਲ ਸਾਹਿਬ, ਜੇ ਅਸੀਂ ਗਵਾ ਲਿਆ।
ਹੂੰ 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 ਪੁਰਾਣੇ ਅੰਦੋਲਨ ਦੀ ਗੱਲ ਕਰਾਂ, ਤੁਹਾਡੀ ਗੱਲ ਵਿੱਚ ਹੈ, ਐਮੀ ਵਿਰਕ ਵਰਗੇ ਕਲਾਕਾਰ ਜਾਂ ਹਰਫ ਚੀਮੇ ਵਰਗੇ ਤਾਂ ਚਲੋ ਹੁਣ ਵੀ ਆਏ ਆ, ਬਹੁਤ ਸਾਰੀਆਂ ਜੋੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਪ੍ਰਸਿੱਧ ਆ ਉਹ ਵੀ ਦਿਖਾਈ ਦਿੰਦੀਆਂ। ਹੁਣ ਕੀ ਲੱਗਦਾ ਉਹਨਾਂ ਦਾ ਕਿਸਾਨੀ ਕਨੋਂ ਮਨ ਅੱਕ ਗਿਆ ਜਾਂ ਭਾਈ ਰੋਟੀ ਖਾਣੋਂ ਹਟ ਗਏ ਹੁਣ?
ਨਹੀਂ, ਐਮੀ ਵਿਰਕ ਤਾਂ ਵੀਰੇ ਰਣਜੀਤ ਬਾਵੇ ਨੇ ਨਾ ਫਿਲਮ ਨੂੰ ਇੱਕ ਨੂੰ ਇਗਨੋਰ ਕਰਤਾ ਸੀ, ਅਜੇ ਦੇਵਗਨ ਦੀ ਮੂਵੀ ਨੂੰ, ਵੀ ਮੈਂ ਨਹੀਂ ਕਰਨੀ।
ਹੂੰ ਹੂੰ ਹੂੰ
ਪਰ ਐਮੀ ਨੇ ਉਹ ਕੰਮ ਕੀਤਾ ਸੀ ਉਸ ਮੂਵੀ ਦਾ।
ਹੂੰ
ਕਿਉਂ ਕੀਤਾ? ਇਕੱਲੇ ਪੈਸੇ ਦੀ ਦੌੜ ਹੀ ਹੈ।
ਹੂੰ
ਪੈਸੇ ਤਾਂ ਯਾਰ ਕੰਜਰਾਂ ਕੋਲੇ ਬਥੇਰੇ ਆ, ਦਿੱਲੀ ਜੀਬੀ ਰੋਡ ਤੇ ਜਾ ਵੜੋ, ਬਥੇਰੇ ਪੈਸੇ ਮਿਲ ਜਾਣਗੇ।
ਹੂੰ ਹੂੰ
ਇਨਸਾਨੀਅਤ ਨਹੀਂ। ਸੰਤ ਭਿੰਡਰਾਂ ਵਾਲਿਆਂ ਨੇ ਇੱਕ ਸਪੀਚ ਸੀ, ਉਹ ਕਹਿੰਦੇ ਹੁੰਦੇ ਆ ਬੰਦੇ ਦੀ ਮੌਤ
ਹੂੰ
ਆਮ ਮਰਨ ਨਾਲ ਨਹੀਂ ਹੁੰਦੀ, ਬੰਦੇ ਦੀ ਮੌਤ ਹੁੰਦੀ ਹੈ ਜਦੋਂ ਉਹ ਜ਼ਮੀਰੀ ਪੱਖੋਂ ਮਰ ਜਾਂਦਾ।
ਹੂੰ
ਜਿਹੜੇ ਬੰਦੇ ਦਾ ਇਨਸਾਨ ਦਾ ਜ਼ਮੀਰ ਮਰ ਗਿਆ ਉਸ ਦੀ ਮੌਤ ਹੁੰਦੀ ਹੈ।
ਜੀ। ਹੂੰ
ਵੀ ਯਾਰ ਪੈਸੇ ਤਾਂ ਬੜੇ ਲੋਕਾਂ ਕੋਲੇ ਬੜੇ ਬੜੇ ਪੈਸੇ ਪਏ ਆ।
ਪੰਜਾਬ ਦੇ ਕਲਾਕਾਰ ਬਈ ਰਹਿਣ ਵਾਲੇ ਪਿੰਡਾਂ ਦੇ ਆ, ਪੰਜਾਬ ਦੇ ਰਹਿਣ ਵਾਲੇ ਆ, ਪਰ ਚੁੱਪ ਕਿਉਂ ਆ? ਜਾਂ ਉਹਨਾਂ ਦੀ ਧਰਨਾ ਹੀ ਨਿਗਾਹ ਦੇ ਵਿੱਚ ਹੀ ਨਹੀਂ? ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ, ਧਰਨਾ ਤਾਂ ਬਾਈ ਜੀ ਬਹੁਤ ਗਾਹਾਂ ਦੀ ਗੱਲ ਹੈ।
ਕੀ ਲੱਗਦਾ ਫਿਰ ਉਹ ਚੁੱਪ ਕਾਹਤੋਂ ਨੇ ਬਾਈ, ਕਿੰਨਾ ਕੁ ਡਰ ਆ ਉਹਨਾਂ ਨੂੰ?
ਤੜਕੇ ਸਵੇਰੇ ਹੈਗੀ ਆ ਚਾਰ ਤਰੀਕ, ਘੱਟ ਤੋਂ ਘੱਟ ਪੰਜ ਲੱਖ ਪਲੱਸ ਦਾ ਇਕੱਠ ਹੋਊਗਾ ਇਸ ਧਰਨੇ ਦੇ ਵਿੱਚ ਬੀਬੀਆਂ ਦਾ।
ਹੂੰ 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 ਅੱਛਾ।
ਸਾਡੀਆਂ ਮਾਤਾ ਭੈਣਾਂ ਆਉਣਗੀਆਂ, ਠੀਕ ਹੈ, ਜੀ ਆਇਆਂ ਨੂੰ, ਆਉਣ ਦਾ ਵੀ ਹੱਕ ਬਣਦਾ।
ਹੂੰ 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 ਹੂੰ
ਜੇ ਅਸੀਂ ਇਹ ਬਾਈ ਜੀ ਇਕੱਲੀ ਧਰਨਾ ਕੋਈ ਕਿਸਾਨਾਂ ਦੀ ਲੜਾਈ ਨਹੀਂ, ਇਹ ਦੁਕਾਨਦਾਰਾਂ ਦੀ ਲੜਾਈ ਵੀ ਹੈ, ਇਹ ਕਿਸ ਮਜ਼ਦੂਰਾਂ ਦੀ ਲੜਾਈ ਵੀ ਹੈ।
ਹੂੰ ਹੂੰ ਹੂੰ
ਕਿਸਾਨ ਦਾ ਮਤਲਬ ਇਕੱਲਾ ਇਹ ਨਹੀਂ ਹੁੰਦਾ ਕਿ ਇਕੱਲਾ ਜੋ ਖੇਤੀਬਾੜੀ ਕਰਦਾ ਉਹੀ ਕਿਸਾਨ ਹੁੰਦਾ, ਨਹੀਂ।
ਹੂੰ ਅੱਛਾ।
ਕਿਸਾਨ ਕੌਣ ਹੈ?
ਹੂੰ
ਇੱਕ ਸੇਠ ਜੋ ਸੌਦਾ ਪੱਤਾ ਵੇਚਦਾ ਉਹ ਤੋਂ ਖਾਂਦਾ ਮਜ਼ਦੂਰ ਤੇ ਕਿਸਾਨ, ਉਹ ਵੀ ਕਿਸਾਨ ਹੈ।
ਹੂੰ
ਇੱਕ ਮੋਚੀ ਮੰਨ ਲਓ ਜੋੜੇ ਬਣਾ ਕੇ ਦਿੰਦਾ ਸਾਨੂੰ, ਉਹ ਵੀ ਕਿਸਾਨ ਹੈ।
ਹੂੰ ਹੂੰ
ਇੱਕ ਦੁਕਾਨਦਾਰ ਜੇ ਜੀਨ ਦੀ ਪੈਂਟ, ਫਾਰਮਰ ਪੈਂਟ ਸਾਨੂੰ ਕੋਈ ਲੀੜਾ ਕੱਪੜਾ ਪਹਿਨਣ ਨੂੰ ਦਿੰਦਾ, ਉਹ ਵੀ ਕਿਸਾਨ ਹੈ।
ਵੇਚਦਾ। ਹੂੰ
ਅਸੀਂ ਸਾਰੇ ਵਰਗ ਇਹ ਖੇਤੀ ਪ੍ਰਧਾਨ ਦੇਸ਼, ਅਸੀਂ ਇਸ ਦੇ ਇਸ ਨੂੰ ਗਲਤ ਨਜ਼ਰੀਏ ਨਾਲ ਦੇਖ ਲੈਂਦੇ ਹਾਂ ਕਈ ਵਾਰੀ।
ਜੀ ਜੀ। ਹੂੰ
ਬਾਕੀ ਸਾਡੇ ਕੁਛ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਇਸ ਚੀਜ਼ ਤੋਂ ਅਕਾਉਂਦੇ ਆ ਲੋਕਾਂ ਨੂੰ ਕਿ ਲੋਕ ਅੱਕ ਜਾਣ, ਇਸ ਚੀਜ਼ ਨੂੰ ਇਗਨੋਰ ਕਰਨ, ਪਰ ਲੋਕ ਇਗਨੋਰ ਨਹੀਂ ਕਰਦੇ ਹੁੰਦੇ ਜੋ ਪੜ੍ਹੇ ਲਿਖੇ ਐਜੂਕੇਟਡ ਹੈਗੇ।
ਹੂੰ ਜੀ।
ਹੁਣ ਜੋ ਕੰਪਨੀਆਂ ਚਲਾਈ ਜਾਂਦੇ, ਵੱਡੇ ਵੱਡੇ ਕਾਰਪੋਰੇਟ ਘਰਾਣੇ ਬਣ ਗਏ, ਚਲੋ ਮੰਨ ਲਿਆ ਅੱਜ ਉਹਨਾਂ ਦੀਆਂ ਕੰਪਨੀਆਂ ਵੱਡੀਆਂ ਵੱਡੀਆਂ, ਠੀਕ ਹੈ, ਪਰ ਉਹਨਾਂ ਦੇ ਪਿਓ ਦਾਦੇ ਤਾਂ ਕਦੇ ਕਿਸਾਨ ਸੀ।
ਹੂੰ ਜੀ ਜੀ। ਹੂੰ ਹੂੰ
ਲੰਮੀ ਗੱਲ ਸੋਚਣ ਦੀ ਇਹ, ਅਕਸਰ ਉਹ ਬੱਚੇ ਤਾਂ ਕਿਸਾਨਾਂ ਦੇ ਹੀ ਹੈ।
ਹੂੰ
ਜੇ ਉਹਦਾ ਪਿਓ ਨਹੀਂ ਕਿਸਾਨ ਸੀ, ਉਹਦਾ ਦਾਦਾ ਕਿਸਾਨ ਸੀ, ਇਹ ਦਾਦਾ ਨਹੀਂ ਪੜਦਾਦਾ ਕੋਈ ਤਾਂ ਕਿਸਾਨ ਸੀ।
ਹੂੰ ਜੀ
ਇਹ ਗੱਲ ਨੂੰ ਇਗਨੋਰ ਅਸੀਂ ਕਿਵੇਂ ਕਰ ਸਕਦੇ ਹਾਂ?
ਹੂੰ ਤਾਂ
ਇਹ ਸਾਨੂੰ ਜੋ ਬੀਜਿਆ ਉਹ ਵੱਢਣਾ ਪਊਗਾ।
ਹੂੰ ਤਾਂ ਬਾਈ ਹੋਰਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਹੈ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ ਜਾਂ ਕਿਸੇ ਵੀ ਦੇਸ਼ ਦੇ ਵਿੱਚ ਰਹਿਣ ਵਾਲਾ ਜਿਹੜਾ ਕਿਸਾਨ ਦੇ ਨਾਲ ਜੁੜਿਆ ਹੋਇਆ, ਚਾਹੇ ਉਹ ਆੜ੍ਹਤੀਆ ਵਰਗ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਕੋਈ ਮਜ਼ਦੂਰ ਹੈ, ਉਹ ਹਰ ਇੱਕ ਕਿਸਾਨੀ ਵਰਗ ਦੇ ਨਾਲ ਜੁੜਿਆ ਹੋਇਆ। ਤੇ ਕਿਸਾਨਾਂ ਦਾ ਇਹ ਮਸਲਾ ਨਹੀਂ, ਇਹ ਭਾਈ ਆਲ ਇੰਡੀਆ ਦਾ ਮਸਲਾ, ਇਹ ਸਾਰੇ ਨਾਗਰਿਕਾਂ ਦਾ ਮਸਲਾ। ਕਿਉਂਕਿ ਜੇ ਬਾਈ ਹੋਰੇ ਕਹਿੰਦੇ ਆ ਵੀ ਜੇ ਕਾਰਪੋਰੇਟ ਘਰਾਣੇ ਅਨਾਜ ਲੈ ਜਾਂਦੇ ਆ ਤਾਂ ਪੰਜਾਬ ਪੱਲੇ ਜਾਂ ਇੰਡੀਆ ਪੱਲੇ ਕੁਛ ਵੀ ਨਹੀਂ ਰਹਿਣਾ, ਤੇ ਜਿਹੜਾ ਅਨਾਜ ਹੈ ਉਹ ਵੀ ਬਹੁਤ ਮਹਿੰਗੇ ਭਾਅ ਦੇ ਵਿੱਚ ਮਿਲੂਗਾ, ਜਿਵੇਂ ਪਾਣੀ ਮਿਲਦਾ ਹੈ। ਆਜੋ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਵੀਡੀਓ ਦੇਖਦੇ ਰਹੋ, ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ।